ਜੈ ਸਾਈਂ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਲਾਡੀ ਸ਼ਾਹ ਜੀ, ਜੈ ਰੋਜ਼ਾ ਪੀਰ ਬਾਬਾ ਹਾਜੀ ਸਾਹਿਬ ਜੀ। ਅੱਜ ਅਸੀਂ ਆਪਣੀ ਸੰਗਤ ਅੱਗੇ ਅਗਲਾ ਕਿੱਸਾ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਆਪ ਜੀ ਨੂੰ ਪਸੰਦ ਜ਼ਰੂਰ ਆਊਗਾ। ਇਹ ਕਿੱਸਾ ਬਾਬਾ ਗੁਰਦਾਸ ਮਾਨ ਜੀ ਸਾਈਂ ਲਾਡੀ ਸ਼ਾਹ ਜੀ ਦੇ ਕਿਵੇਂ ਮੁਰੀਦ ਹੋਏ। ਆਓ ਆਪਾਂ ਸੁਣਦੇ ਹਾਂ ਬਾਬਾ ਗੁਰਦਾਸ ਮਾਨ ਜੀ ਦੀ ਇਸ ਵੀਡੀਓ ਵਿੱਚ ਜ਼ੁਬਾਨੀ।
ਮਿਲੇ ਸੀ ਔਰ ਤੁਹਾਨੂੰ ਅਹਿਸਾਸ ਹੋਇਆ ਕਿ ਹਾਂ, ਇਹ ਇਹ ਮੇਰੇ ਮੁਰਸ਼ਿਦ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਪਾਣੀ ਪੀਏ ਛਾਣ ਕੇ ਤੇ ਗੁਰੂ ਬਣਾਈਏ ਜਾਣ ਕੇ।
ਜੀ।
ਮੈਨੂੰ ਯਾਦ ਹੈ ਸਾਡੇ ਸੁਰਿੰਦਰ ਛਿੰਦਾ ਜੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਹਾਂ ਔਰ ਬਹੁਤ ਹਮੇਸ਼ਾ ਰਹੂਗੀ, ਕਿਉਂਕਿ ਉਹਨਾਂ ਦੇ ਜ਼ਰੀਏ ਮੈਂ ਗੁਰੂ ਨੂੰ ਮਿਲਿਆ।
ਜੀ। ਅੱਛਾ।
ਫੋਨ ਆਇਆ ਮੈਨੂੰ, ਕਹਿੰਦੇ ਯਾਰ ਸਾਡੇ ਬਾਬਾ ਜੀ ਬਹੁਤ ਯਾਦ ਕਰਦੇ। ਮੈਂ ਕਿਹਾ ਬਾਬਾ ਜੀ? ਕਹਿੰਦੇ ਸਾਡੇ ਸਾਈਂ ਜੀ ਨਕੋਦਰ। ਮੈਂ ਕਿਹਾ ਜੀ ਉਹਨਾਂ ਦੀ ਮਰਜ਼ੀ ਹੋਈ ਤਾਂ ਤਾਂ ਜਦੋਂ ਮਰਜ਼ੀ ਬੁਲਾ ਲੈਣ।
ਜੀ।
ਮੇਰੇ ਮੂੰਹ ਚੋਂ ਸਹਿਜ ਦੇ ਵਿੱਚ ਇਹ, ਕਿਉਂਕਿ ਹੈ ਵੀ ਗੱਲ ਕਿ ਜਦ ਤੱਕ ਉਹਨਾਂ ਦੀ ਮਰਜ਼ੀ ਨਹੀਂ ਤੁਸੀਂ ਜਾ ਹੀ ਨਹੀਂ ਸਕਦੇ, ਕਿਸੇ ਦਰਬਾਰ ਦੇ ਵਿੱਚ ਨਹੀਂ ਵੜ ਸਕਦੇ।
ਜੀ।
ਜੇ ਤੁਸੀਂ ਚੱਲੇ ਵੀ ਹੋ ਦਰਬਾਰ ਦੇ ਵਿੱਚ ਫਿਰ ਵੀ ਹੁਕਮ ਨਹੀਂ ਹੋ ਸਕਦਾ ਜਾਣ ਦਾ।
ਹੂੰ।
ਪਹੁੰਚ ਵੀ ਗਏ ਤੇ ਉੱਥੇ ਨਿਗਾਹ ਨਹੀਂ ਮਿਲਣ ਦੇਣੀ ਕਿਸੇ।
ਹੂੰ।
ਸੋ ਮੈਂ ਕਿਹਾ ਜੀ ਉਹ ਤਾਂ ਉਹਨਾਂ ਦੀ ਆਵਾਜ਼ ਜਦੋਂ ਵੱਜੇਗੀ ਤੇ ਉਦੋਂ ਚੱਲਾਂਗੇ। ਉਹ ਦੋ ਤਿੰਨ ਮਹੀਨੇ ਬਾਅਦ ਰਾਤ ਨੂੰ ਮੈਂ ਸੁੱਤਾ ਪਿਆ, ਰਾਤ ਨੂੰ ਸੁਪਨੇ ਦੇ ਵਿੱਚ ਇੱਕ ਮੈਂ ਦਰਬਾਰ ਦੇਖ ਰਿਹਾ, ਉੱਥੇ ਘੋੜੇ, ਬੋਤੇ, ਮੇਲਾ ਮੇਲਾ ਲੱਗਿਆ ਪਿਆ, ਇੱਕ ਪਾਸੇ ਪੂਰਾ ਸਰੋਵਰ ਹੈ।
ਅੱਛਾ।
ਮੈਂ ਹਜੇ ਜਗ੍ਹਾ ਦੇਖੀ ਨਹੀਂ, ਉਹ ਮੈਂ ਸੁਪਨੇ ਦੇ ਵਿੱਚ ਦੇਖ ਰਿਹਾ।
ਅੱਛਾ।
ਤੇ ਦੂਜੇ ਦਿਨ ਸਵੇਰੇ ਉਹਦਾ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਅੱਜ ਵੀਰਵਾਰ ਹੈ, ਜੇ ਜੇ ਮਤਲਬ ਜੇ ਕੋਲ ਤੁਹਾਡੇ ਕੋਲ ਟਾਈਮ ਹੋਵੇ। ਮੈਂ ਕਿਹਾ ਹਾਂ ਯਾਰ ਚੱਲਦੇ ਹਾਂ। ਮੈਂ ਕਿਹਾ ਰਾਤ ਨੂੰ ਮੈਨੂੰ ਸੁਪਨਾ ਵੀ ਆਇਆ ਕੁਝ ਐਸਾ। ਅਸੀਂ ਚਲੇ ਗਏ ਜੀ ਉੱਥੇ। ਉੱਥੇ ਕੁਲਦੀਪ ਮਾਣਕ ਜੀ ਬੈਠੇ, ਉੱਥੇ ਮੁਹੰਮਦ ਸਦੀਕ ਸਾਹਿਬ ਬੈਠੇ, ਤੇ ਸਾਈਂ ਜੀ ਸਾਡੇ ਚਸ਼ਮਾ ਲੱਗਿਆ, ਕਾਲਾ ਚਸ਼ਮਾ ਔਰ ਟਾਕੀਆਂ ਵਾਲਾ ਉਹਨਾਂ ਦਾ ਝੱਗਾ ਪਾਇਆ ਕਾਲਾ, ਤੇ ਹੱਥ 'ਚ ਡਾਂਗ। ਚੜ੍ਹਦੀ ਉਮਰ ਦਾ ਜਿਹੜਾ ਹੁੰਦਾ ਨਾ ਜੀ ਇੱਕ ਜੋਸ਼, ਔਰ ਉਹ ਵੀ ਫਕੀਰੀ। ਉਸ ਤੋਂ ਪਹਿਲਾਂ ਉਹਨਾਂ ਦੇ ਜੋਗ ਸੀਗਾ, ਬਹੁਤ ਵੱਡਾ ਭਾਰੀ ਜੋਗ ਸੀਗਾ, ਜਟਾਵਾਂ ਦਾ ਹੁੰਦਾ।
ਅੱਛਾ। ਅੱਛਾ।
ਸੋ ਉਸ ਅਵਸਥਾ ਦੇ ਵਿੱਚ ਬੈਠੇ ਜਾ ਕੇ ਮੈਨੂੰ ਛਿੰਦਾ ਜੀ ਜਾਂਦੇ ਜਾਂਦੇ ਦੱਸ ਰਹੇ ਆ ਕਿ ਉਹ ਜੋ ਗੱਲ ਕਹਿਣ ਕੋਈ ਬਹੁਤਾ ਉਹਦੇ 'ਚ ਸਵਾਲ ਸਵੂਲ ਨਾ ਕਰੀਂ, ਤੇ ਕੋਈ ਚੀਜ਼ ਦੇਣ ਤੇ ਉਹਨੂੰ ਨਾ ਨਾ ਨੁੱਕਰ ਨਾ ਕਰਨਾ, ਚੁੱਪ ਕਰਕੇ ਲੈ ਲੈਣਾ, ਸਵੀਕਾਰ ਕਰ ਲੈਣਾ। ਸੋ ਇਹ ਗੱਲਾਂ ਸਮਝਾਈਆਂ ਸਮਝਾਈਆਂ ਉਹਨਾਂ ਨੇ, ਤੇ ਜਦੋਂ ਅੰਦਰ ਗਏ ਉੱਥੇ ਜਦ ਬੈਠੇ ਤੇ ਮੈਂ ਕਿਹਾ ਸਾਈਂ ਜੀ ਚਲਦੇ ਚਲਦੇ ਗੱਲਾਂ, ਹਾਂ ਬਈ ਗੁਰਦਾਸ ਕੀ ਦੇਖਿਆ ਫਿਰ? ਮੈਂ ਕਿਹਾ ਜੀ ਮੈਂ ਤਾਂ ਇਹ ਰਾਤ ਨੂੰ ਮੈਂ ਸੁਪਨੇ 'ਚ ਦੇਖ ਲਈ ਸੀ ਜਗ੍ਹਾ। ਕਹਿੰਦਾ ਬਸ ਬਸ ਬਾਹਲੇ ਪਰਦੇ ਨਹੀਂ ਖੋਲ੍ਹੀਦੇ ਹੁੰਦੇ, ਭੇਤ 'ਚ ਪਰਦਾ। ਮੈਂ ਸੱਤ ਵਜੇ।
ਕਿਵੇਂ ਲੱਗਿਆ ਆਪ ਜੀ ਨੂੰ ਇਹ ਕਿੱਸਾ? ਉਮੀਦ ਕਰਦੇ ਆਪ ਜੀ ਨੂੰ ਪਸੰਦ ਜ਼ਰੂਰ ਆਊਗਾ। ਆਪਣੇ ਕਿੱਸੇ ਤੇ ਵਿਚਾਰ ਸਾਡੇ ਨਾਲ ਸ਼ੇਅਰ ਕਰਨ ਵਾਸਤੇ ਲਈ ਸਾਨੂੰ ਇੰਸਟਾਗ੍ਰਾਮ ਤੋਂ ਫੋਲੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਸਾਈਂ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਲਾਡੀ ਸ਼ਾਹ ਜੀ, ਜੈ ਰੋਜ਼ਾ ਪੀਰ ਬਾਬਾ ਹਾਜੀ ਸਾਹਿਬ ਜੀ।